ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ, ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵਿਰੋਧ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵਿਰੋਧ ਅਤੇ ਇੰਚਾਰਜ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਅਤੇ ਰਾਘਵ ਚੱਢਾ ਦਾ ਵੱਡੇ ਪੱਧਰ ਤੇ ਵਿਰੋਧ। ਇੱਕ ਪਾਸੇ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਜਦੋਂ ਕੋਈ ਮੰਤਰੀ ਅਤੇ ਵਿਧਾਇਕ ਕਿਸੇ ਵੀ ਹਲਕੇ ਦੇ ਵਿੱਚ ਜਾਂਦਾ ਹੈ ਤਾਂ ਲੋਕਾਂ ਵੱਲੋਂ ਸਵਾਲ ਪੁੱਛੇ ਜਾਂਦੇ ਨੇ, ਕਿਉਂਕਿ ਪੰਜਾਬ ਸਰਕਾਰ ਨੂੰ ਜਿੰਨਾ ਕੁਝ ਕਰਨਾ ਚਾਹੀਦਾ ਸੀ ਪੰਜਾਬ ਦੇ ਲੋਕਾਂ ਵਾਸਤੇ, ਖਾਸ ਕਰਕੇ ਪੰਜਾਬ ਦੇ ਹੁਣ 7 ਜ਼ਿਲ੍ਹੇ ਨਹੀਂ, ਹੁਣ 9 ਜ਼ਿਲ੍ਹੇ ਰਾਤੋਂ ਰਾਤ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਮੰਤਰੀਆਂ ਅਤੇ ਵਿਧਾਇਕਾਂ ਨੂੰ ਪਿੰਡਾਂ ਦੇ ਲੋਕ ਵਾਰ-ਵਾਰ ਘੇਰ ਕੇ ਸਵਾਲ ਪੁੱਛ ਰਹੇ ਨੇ ਵੀ ਭਾਈ, ਤੁਹਾਨੂੰ ਹੁਣ ਨੀਂਦ ਆ ਗਈ, ਤੁਸੀਂ ਸੁੱਤੇ ਉੱਠ ਪਏ, ਤੁਸੀਂ ਪਹਿਲਾਂ ਕਿੱਥੇ ਸੀ? ਜਿਹੜੇ ਤੁਹਾਨੂੰ ਕੰਮ ਕਹੇ ਸੀ, ਜਿਹੜੀਆਂ ਸਾਡੀਆਂ ਮੰਗਾਂ ਸੀ, ਉਹ ਮੰਗਾਂ ਉੱਤੇ ਪਹਿਰਾ ਕਿਉਂ ਨਹੀਂ ਦਿੱਤਾ ਗਿਆ? ਜੇਕਰ ਉਹ ਮੰਗਾਂ ਜਿਹੜੀਆਂ ਉਹਨਾਂ ਮੰਗਾਂ ਉੱਤੇ ਕੰਮ ਕੀਤਾ ਹੁੰਦਾ ਤੇ ਸਾਡੀਆਂ ਜ਼ਮੀਨਾਂ ਦੀਆਂ ਫਸਲਾਂ ਜਿਹੜੀਆਂ ਨੇ ਬਰਬਾਦ ਨਹੀਂ ਹੋਣੀਆਂ ਸੀ। ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕਾਂ ਨੂੰ ਪਤਾ ਹੈ ਇਹ ਸਾਡੀ ਗਲਤੀ ਨਹੀਂ, ਇਹ ਗਲਤੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਜਿਹੜੇ ਹੈਗੇ ਨੇ ਇੰਚਾਰਜ ਮਨੀਸ਼ ਸਿਸੋਦੀਆ ਦੀ। ਅੱਗੇ ਪਿੱਛੇ ਭਾਵੇਂ ਇਹਨਾਂ ਨੇ ਪਖਾਨਿਆਂ ਦਾ ਉਦਘਾਟਨ ਕਰਨਾ ਹੋਵੇ ਤੇ ਪਹਿਲ ਦੇ ਆਧਾਰ ਤੇ ਮਨੀਸ਼ ਸਿਸੋਦੀਆ ਹੁੰਦੇ ਨੇ, ਪਹਿਲ ਦੇ ਆਧਾਰ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਸ਼ਮੂਲੀਅਤ ਹੁੰਦੀ ਹੈ। ਲੇਕਿਨ ਜਿਹੜੇ ਕਹਿੰਦੇ ਸੀ ਕਿ ਪੰਜਾਬ ਦੇ ਨਾਲ ਖੜਾਂਗੇ, ਪੰਜਾਬ ਲਈ ਮਰਾਂਗੇ, ਉਹ ਹੁਣ ਦਿੱਲੀ ਚਲੇ ਗਏ ਨੇ। ਇੱਕ ਵਾਰ ਵੀ ਕੋਈ ਬਿਆਨਬਾਜ਼ੀ ਨਾ ਤਾਂ ਮਨੀਸ਼ ਸਿਸੋਦੀਆ ਨੇ ਦਿੱਤੀ, ਨਾ ਅਰਵਿੰਦ ਕੇਜਰੀਵਾਲ ਨੇ, ਨਾ ਅਰਵਿੰਦ ਕੇਜਰੀਵਾਲ ਦਿਸੇ, ਨਾ ਮਨੀਸ਼ ਸਿਸੋਦੀਆ ਦਿੱਤੇ। ਪੰਜਾਬ ਨੂੰ ਲਵਾਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੁਣ ਦਿੱਲੀ ਚਲੇ ਗਏ ਨੇ। ਜਦੋਂ ਇੱਥੇ ਸਿਸਟਮ ਸਹੀ ਹੋਵੇਗਾ ਫਿਰ ਆਉਣਗੇ, ਕਿਉਂਕਿ ਉਹਨਾਂ ਨੂੰ ਤਾਂ ਹੈਲੀਕਾਪਟਰਾਂ ਦੇ ਝੂਟੇ ਚਾਹੀਦੇ ਨੇ, ਉਹਨਾਂ ਨੂੰ ਜ਼ੈਡ ਸਿਕਿਉਰਿਟੀ ਚਾਹੀਦੀ ਹੈ, ਉਹਨਾਂ ਨੂੰ ਪੰਜਾਬ ਦਾ ਪੈਸਾ ਅਤੇ ਪੰਜਾਬ ਦੀਆਂ ਗੱਡੀਆਂ ਚਾਹੀਦੀਆਂ ਨੇ। ਲੇਕਿਨ ਹੁਣ ਪੰਜਾਬ ਤਾਂ ਤਰਾਹ ਤਰਾਹ ਕਰ ਰਿਹਾ ਹੈ। ਪੰਜਾਬ ਦੀ ਲਗਭਗ 3 ਲੱਖ ਏਕੜ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਸੈਂਕੜੇ ਘਰ ਜਿਹੜੇ ਨੇ ਉਹ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕੇ ਨੇ ਤੇ ਇਸ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ Bhagwant Mann ਇਹ ਠੀਕਰਾ ਭਾਰਤੀ ਜਨਤਾ ਪਾਰਟੀ ਤੇ ਕਦੇ ਕਾਂਗਰਸ ਪਾਰਟੀ ਉੱਤੇ ਭੰਨ ਰਹੇ ਨੇ ਕਿ ਇਹ ਦੋਸ਼ੀ ਨੇ। ਭਾਈ, ਚਾਹੇ ਉਹ ਨਰੇਸ਼ ਕਟਾਰੀਆ ਹੈ, ਚਾਹੇ ਹਰਮੀਤ ਸਿੰਘ ਪਠਾਨ ਮਾਜਰਾ ਹੈ, ਯਾਨੀ ਕਿ ਇਹਨਾਂ ਸਿੱਧੇ ਸ਼ਬਦਾਂ ਦੇ ਵਿੱਚ, ਚਾਹੇ ਉਹ ਕੁਲਦੀਪ ਸਿੰਘ ਧਾਲੀਵਾਲ ਨੇ, ਉਹਨਾਂ ਨੇ ਸਿੱਧੇ ਸ਼ਬਦਾਂ ਵਿੱਚ ਇਲਜ਼ਾਮ ਲਗਾਏ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ। ਖਾਸ ਕਰਕੇ ਨਰੇਸ਼ ਕਟਾਰੀਆ ਨੇ ਵੀ ਕਿਹਾ ਕਿ ਮੈਂ ਕਈ ਵਾਰ ਕਿਹਾ ਹੈ ਕਿ ਨੋਚਾਂ ਬਣਾਈਆਂ ਜਾਣ, ਲੇਕਿਨ ਮੇਰੀ ਗੱਲ ਵੱਲ ਤਵੱਜੋ ਨਹੀਂ ਦਿੱਤੀ ਗਈ, ਮੇਰੀ ਗੱਲ ਹੀ ਨਹੀਂ ਮੰਨੀ ਗਈ। ਅਫਸਰਸ਼ਾਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਤੇ ਕੰਮ ਕਰਦੀ ਹੈ, ਇਸ ਕਰਕੇ ਸਾਰੀ ਪਾਵਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ ਹੈ। ਤੇ ਦੂਜੇ ਪਾਸੇ ਅੱਜ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਕਿਹਾ ਗਿਆ ਕਿ ਅਸੀਂ ਕਈ ਵਾਰ ਕਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਸਾਡੇ ਹਲਕੇ ਦੇ ਵਿੱਚ ਬੰਨ੍ਹ ਬਣਾਏ ਜਾਣ, ਕਿਸੇ ਵੀ ਸਮੇਂ ਕਿਸੇ ਵੀ ਸਾਲ ਇੱਥੇ ਹੜ੍ਹ ਆ ਸਕਦੇ ਨੇ, ਇਹ ਹੜ੍ਹਾਂ ਦੇ ਨਾਲ ਇਲਾਕੇ ਵੱਡੇ ਪੱਧਰ ਤੇ ਪ੍ਰਭਾਵਿਤ ਹੁੰਦੇ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਹੀਂ ਸੁਣੀ ਤੇ ਉਸ ਦਾ ਖਮਿਆਜਾ ਸਾਡੇ ਹਲਕੇ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਉਹ ਕਹਿੰਦਾ ਕਿ ਅਸੀਂ ਜਦੋਂ ਪਿੰਡਾਂ ਵਿੱਚ ਜਾਂਦੇ ਹਾਂ, ਜਦੋਂ ਅਸੀਂ ਪਿੰਡਾਂ ਦੇ ਵਿੱਚ ਵੜਦੇ ਹਾਂ ਤੇ ਲੋਕ ਸਾਨੂੰ ਗਾਲੀਆਂ ਕੱਢਦੇ ਨੇ, ਲੋਕ ਸਾਡੇ ਡਾਂਗਾਂ ਲੈ ਕੇ ਪਿੱਛੇ ਭੱਜਦੇ ਨੇ। ਭਾਈ ਵੋਟਾਂ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਮੰਗਣੀਆਂ ਨੇ, ਜੇਕਰ ਕੰਮ ਹੀ ਨਹੀਂ ਕੀਤੇ ਫਿਰ ਅਸੀਂ ਵੋਟਾਂ ਕਿਉਂ ਮੰਗਣ ਜਾਵਾਂਗੇ, ਕਿਉਂ ਦਰ-ਦਰ ਦੇ ਧੱਕੇ ਖਾਵਾਂਗੇ? ਇੱਕ ਅਸੀਂ ਦੋ ਵਿਧਾਇਕਾਂ ਦੀ ਗੱਲ ਨਹੀਂ ਕਰ ਰਹੇ, ਅੰਦਰ ਖਾਤੇ ਜਿੰਨੇ ਵੀ ਵਿਧਾਇਕ ਨੇ ਉਹ ਸਾਰਾ ਠੀਕਰਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉੱਤੇ ਭੰਡ ਰਹੇ ਨੇ। ਉਹ ਕਹਿੰਦੇ ਨੇ ਕਿ ਜਿੰਨੀ ਵੀ ਅਫਸਰਸ਼ਾਹੀ ਹੈ, ਖਾਸ ਕਰਕੇ ਕ੍ਰਿਸ਼ਨ ਕੁਮਾਰ ਦਾ ਨਾਮ ਸਭ ਤੋਂ ਅੱਗੇ ਆਇਆ ਹੈ ਕਿ ਭਈ ਉਹਨਾਂ ਦੀ ਡਿਊਟੀ ਹੈ ਬੰਨ੍ਹ ਬਣਾਉਣੇ, ਜਿੱਥੇ ਮਿੱਟੀਆਂ ਨੇ ਉੱਥੋਂ ਮਿੱਟੀ ਚੁੱਕ ਕੇ ਹੋਰ ਕਿਸੇ ਜਗ੍ਹਾ ਤੇ ਲੈ ਕੇ, ਰੇਤਾ ਚੁੱਕ ਕੇ ਲੈ ਕੇ ਜਾਣਾ, ਉਹਨਾਂ ਦਾ ਕੰਮ ਹੈ ਕਿ ਨੋਚਾਂ ਬਣਾਉਣੀਆਂ, ਲੇਕਿਨ ਉਹ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥਾਂ ਦੀ ਕਠਪੁਤਲੀ ਨੇ, ਉਹ ਸਾਡੀ ਗੱਲ ਹੀ ਨਹੀਂ ਸੁਣਦੇ। ਅੰਦਰੋਂ ਅੰਦਰੀ ਪੰਜਾਬ ਦੇ ਵਿਧਾਇਕ ਅਤੇ ਮੰਤਰੀ ਲਗਾਤਾਰ ਵਿਰੋਧ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਜਿਨ੍ਹਾਂ ਨੇ ਵਿਰੋਧ ਕੀਤਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਉਹੀ ਬਾਗੀ ਹੋਣਗੇ, ਉਹੀ ਵੱਡੇ ਪੱਧਰ ਤੇ ਬਗਾਵਤ ਕਰਨਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਪਾਸੇ ਜਿੱਥੇ ਪੂਰੇ ਪੰਜਾਬ ਦੇ ਲੋਕਾਂ ਵੱਲੋਂ ਕੋਸਿਆ ਜਾ ਰਿਹਾ ਹੈ, ਮੁਰਗੀ, ਕੁੱਤੇ ਤੇ ਬੱਕਰੀ ਤੇ ਮੁਆਵਜ਼ਾ ਦੇਣ ਵਾਲੀ ਸਰਕਾਰ ਅੱਜ ਆਪਣੀਆਂ ਨੈਤਿਕ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ। ਧੰਨ ਜਿਗਰਾ ਹੈ ਉਹਨਾਂ ਖਾਲਸਾ ਏਡ ਵਾਲਿਆਂ ਦਾ, ਵੱਖ-ਵੱਖ ਸਮਾਜਿਕ ਸੰਸਥਾਵਾਂ ਦਾ, ਜਿਨ੍ਹਾਂ ਵੱਲੋਂ ਵੱਡੇ ਪੱਧਰ ਦੇ ਰਾਹਤ ਦੇ ਕਾਰਜ ਚਲਾਏ ਜਾ ਰਹੇ ਨੇ, ਜਿਨ੍ਹਾਂ ਵੱਲੋਂ ਭੋਜਨ, ਦਵਾਈਆਂ ਅਤੇ ਪਸ਼ੂਆਂ ਨੂੰ ਫੀਡ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਧੰਨਵਾਦ।